ਦਵਿੰਦਰ ਕੌਰ ਛਾਬੜਾ ਜਿੰਦਾਬਾਦ! ਦਵਿੰਦਰ ਕੌਰ ਛਾਬੜਾ ਜਿੰਦਾਬਾਦ! Vote for Punjab! Vote for Punjab! East or West, Punjab is the best! East or West, Punjab is the best! Davinder Kaur Chhabra ਜਿੰਦਾਬਾਦ! ਦਵਿੰਦਰ ਕੌਰ ਛਾਬੜਾ ਜਿੰਦਾਬਾਦ! ਆ ਗਿਆ ਪੰਜਾ, ਆ ਗਿਆ ਪੰਜਾ, ਆ ਗਿਆ ਪੰਜਾ, ਆ ਗਿਆ ਪੰਜਾ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸੰਜੇ ਤਲਵਾਰ ਜਿੰਦਾਬਾਦ! ਸੰਜੇ ਤਲਵਾਰ ਜਿੰਦਾਬਾਦ! ਗੁਰਚਰਨ ਸਿੰਘ ਛਾਬੜਾ ਜਿੰਦਾਬਾਦ! ਗੁਰਚਰਨ ਸਿੰਘ ਛਾਬੜਾ ਜਿੰਦਾਬਾਦ! ਦਵਿੰਦਰ ਕੌਰ ਛਾਬੜਾ ਜਿੰਦਾਬਾਦ! ਦਵਿੰਦਰ ਕੌਰ ਛਾਬੜਾ ਜਿੰਦਾਬਾਦ! Vote for Punjab! Vote for Punjab! East or West, Punjab is the best! East or West, Punjab is the best! Davinder Kaur Chhabra ਜਿੰਦਾਬਾਦ! ਦਵਿੰਦਰ ਕੌਰ ਛਾਬੜਾ ਜਿੰਦਾਬਾਦ! ਆ ਗਿਆ ਪੰਜਾ, ਆ ਗਿਆ ਪੰਜਾ, ਆ ਗਿਆ ਪੰਜਾ, ਆ ਗਿਆ ਪੰਜਾ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸੰਜੇ ਤਲਵਾਰ ਜਿੰਦਾਬਾਦ! ਸੰਜੇ ਤਲਵਾਰ ਜਿੰਦਾਬਾਦ! ਗੁਰਚਰਨ ਸਿੰਘ ਛਾਬੜਾ ਜਿੰਦਾਬਾਦ! ਗੁਰਚਰਨ ਸਿੰਘ ਛਾਬੜਾ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਆ ਗਿਆ ਵੀ ਆ ਗਿਆ, ਆ ਗਿਆ ਵੀ ਆ ਗਿਆ, ਆ ਗਿਆ ਵੀ ਆ ਗਿਆ।
ਚੱਲੇ ਚੱਲੇ ਪੰਜੇ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਚੱਲੇ ਚੱਲੇ ਪੰਜੇ ਵਾਲੇ ਦੀ।
ਵਾਰਡ ਦੇ ਵਿੱਚ ਨਿਕਲੇ ਹੋ, ਚੋਣ ਪ੍ਰਚਾਰ ਕਰ ਰਹੇ ਹੋ ਕਾਂਗਰਸ ਪਾਰਟੀ ਦਾ, ਕੀ ਕਹਿਣਾ ਚਾਹੁੰਦੇ ਹੋ? ਬੋਲੋ।
ਇੱਦਾਂ ਹੀ ਕਹਿਣਾ ਚਾਹੁੰਦੇ ਹਾਂ ਸਰ, ਜਿਵੇਂ ਕਿ ਆਮ ਆਦਮੀ ਪਾਰਟੀ ਨੇ ਜੋ ਵੀ ਆਪਣਾ ਵਧੀਆ ਕੁਛ ਕਰਾ ਰਹੇ ਆ, ਉਹ ਸਾਰਾ ਬੰਦ ਕਰਾ ਰਹੇ ਆ ਕਿ ਜੋ ਅੱਗੇ, ਕਿਉਂਕਿ ਕਾਂਗਰਸ ਪਾਰਟੀ ਬਹੁਤ ਕੁਛ ਕਰਾਊਗੀ। ਬਹੁਤ ਵਿਸ਼ਵਾਸ ਕਰਕੇ ਤੁਸੀਂ ਵੋਟ ਪਾਓ ਤੇ ਇਹਨਾਂ ਨੂੰ ਬਹੁਤ ਕੁਛ ਕਰਾਊਗੀ।
ਕਿਹੜੇ ਮਹੱਲੇ ਦੇ ਵਿੱਚ ਅੱਜ ਚੱਲੇ ਸੀਗੇ, ਤੁਸੀਂ ਚੋਣ ਪ੍ਰਚਾਰ ਕੀਤਾ ਤੇ ਹੁਣ ਕਿਹੜੇ ਮਹੱਲੇ ਘੁੰਮ ਰਹੇ ਹੋ?
ਕਿਹੜਾ ਮਹੱਲਾ ਸੀ? ਸ਼ਕਤੀ ਨਗਰ ਅਸੀਂ ਹੁਣ ਘੁੰਮ ਰਹੇ ਹਾਂ ਕਿ ਅਸੀਂ ਮਤਲਬ ਹੁਣ ਮੈਨੂੰ ਮਹੱਲੇ ਨਹੀਂ ਨਾ ਪਤਾ। ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਕਿ ਜਿਵੇਂ ਕਿ ਤੁਹਾਨੂੰ ਇਹ ਸਮਝਾਉਣਾ ਚਾਹੁੰਦੀ ਹਾਂ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਜੋ ਵੀ ਆਪਣਾ ਵਧੀਆ ਕਰਵਾ ਰਹੇ ਸੀ, ਆਪਣੀ ਸਰਕਲ ਦੇ ਵਿੱਚ ਵਧੀਆ ਕਰਾ ਰਹੇ ਸੀ, ਉਹ ਸਾਰਾ ਕੁਛ ਕਰਵਾ ਨਹੀਂ ਰਹੇ ਗੇ, ਉਹ ਪ੍ਰੋਪਰ ਵੇ ਨਾਲ ਨਹੀਂ ਕੁਛ ਕਰਾ ਰਹੇ ਗੇ। ਜਿਵੇਂ ਕਿ ਗੰਦਾ ਪਾਣੀ ਨਾਲਿਆਂ ਤੋਂ ਬਾਹਰ ਆ ਰਿਹਾ ਵਾ, ਲਾਈਟਾਂ ਆਉਂਦੀਆਂ ਨਹੀਂ ਗੀਆਂ। ਕਹਿੰਦੇ ਸੀ ਕਿ ਲਾਈਟ ਪ੍ਰੋਪਰ ਰਿਹਾ ਕਰੂਗੀ, ਲਾਈਟਾਂ ਆਉਂਦੀਆਂ ਨਹੀਂ ਗੀਆਂ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਨੂੰ ਤੁਸੀਂ ਵੋਟ ਪਾਓ, ਕਾਂਗਰਸ ਪਾਰਟੀ ਵਿਸ਼ਵਾਸ ਕਰਕੇ ਵੋਟ ਪਾਓ ਕਿ ਕਾਂਗਰਸ ਪਾਰਟੀ ਬਹੁਤ ਕੁਛ ਕਰਾਊਗੀ ਤੁਹਾਡੇ ਲਈ, ਬਹੁਤ ਕੁਛ ਕਰਾ ਵੀ ਰਹੀ ਹੈ ਅਤੇ ਕਰਾਊਗੀ ਵੀ। ਵਿਸ਼ਵਾਸ ਕਰਕੇ ਪਲੀਜ਼ ਵੋਟ ਪਾਓ। ਧੰਨਵਾਦ ਸਾਰਿਆਂ ਦਾ।
ਇਹ ਕਿ ਕਾਂਗਰਸ ਨੇ ਪਹਿਲੇ ਵੀ ਬਹੁਤ ਜ਼ਿਆਦਾ ਇੰਪਰੂਵਮੈਂਟ ਕੀਤੀ, ਅੱਗੇ ਵੀ ਕਰਵਾਊਗੀ, ਇਸ ਲਈ ਕਾਂਗਰਸ ਨੂੰ ਵੋਟ ਪਾਓ ਜੀ।
जैसे कि ਵਾਰਡ ਟੂ ਵਾਰਡ ਅਸੀਂ ਵੋਟ ਪਾ ਰਹੇ ਹਾਂ, ਰਿਸਪਾਂਸ ਬਹੁਤ अच्छा मिल रहा है कि कह रहे हैं कि बहुत ਵਧੀਆ, कांग्रेस को ही पाएंगे। हमें क्या
ਆਪ ਕਹਿ ਰਹੇ ਆ ਜੀ ਵੀ ਆ ਕੇ ਸਾਨੂੰ ਵੀ ਕਾਂਗਰਸ ਨੂੰ ਵੋਟ ਪਾਵਾਂਗੇ ਜੀ। ਉਹਨਾਂ ਨੇ ਬੜੇ ਕੰਮ ਕੀਤੇ ਨੇ ਜੀ ਸਰਕਾਰ ਨੇ ਜੀ, ਤੁਸੀਂ ਜ਼ਰੂਰ ਉਹਨੂੰ ਕਾਂਗਰਸ ਨੂੰ ਵੋਟ ਪਾਇਓ ਜੀ।
ਵੱਧ ਤੋਂ ਵੱਧ ਵੋਟਾਂ ਨਾਲ ਕਾਮਯਾਬ ਕਰਨ। ਇਹਨਾਂ ਦੀ ਕਾਮਯਾਬੀ ਆਪ ਜੀ ਦੀ ਆਪਣੀ ਕਾਮਯਾਬੀ ਹੈ, ਆਪ ਜੀ ਦੀ ਆਪਣੀ ਜਿੱਤ ਆਪਣੇ ਵਾਰਡ ਦੀ ਜਿੱਤ ਹੈ।
ਬਾਪੂ ਕਹਿੰਦਾ ਠੀਕ ਆ। ਨਿਆਣੇ ਕੇਲੇ ਖਾਂਦੇ ਨਜ਼ਰ ਆ ਰਹੇ ਆ, ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਲੁਧਿਆਣਾ ਟੋਪ ਲਾਈਵ ਨਿਊਜ਼ ਤੋਂ।
ਕਰਦੇ ਪਏ ਹੋ ਤੇ ਕਿੱਦਾਂ ਦਾ ਰਿਸਪੌਂਸ ਹੈ, ਕੀ ਕਹਿਣਾ, ਕਿਹੜੇ ਨੰਬਰ ਵਾਰਡ ਮਹੱਲੇ ਤੋਂ ਸ਼ੁਰੂ ਕੀਤਾ ਸੀਗਾ?
ਵਾਰਡ ਨੰਬਰ 11 ਦੇ ਵਿੱਚ ਮਹੱਲਾ ਸ਼ਕਤੀ ਨਗਰ ਦੇ ਵਿੱਚ ਅਸੀਂ ਹਾਂ, ਨਿਊ ਸ਼ਕਤੀ ਨਗਰ 'ਚ। ਇੱਥੇ ਸੰਜੇ ਤਲਵਾੜੀ ਦੇ ਕੀਤੇ ਕੰਮ ਬੋਲਦੇ ਆ ਜੀ। ਉਹਨਾਂ ਦੇ ਕੀਤੇ ਹੋਏ ਕੰਮ ਜੋ ਹੈ, ਉਹ ਲੋਕੀ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਆ। ਇਹ ਠੀਕ ਹੈ ਕਿ ਪਿਛਲੀ ਵਾਰੀ ਲੋਕੀ ਬਦਲਦੇ ਚਾਹਵਾਨ ਸੀ ਔਰ ਉਹਦੇ ਵਿੱਚ ਗਲਤੀ ਕਰ ਬੈਠੇ ਆ। ਜੋ ਲੋਕਾਂ ਦਾ ਕਹਿਣਾ ਹੈ ਕਿ ਜੋ ਅਸੀਂ ਪਹਿਲਾਂ ਉਹਨੂੰ ਦੁਹਰਾਵਾਂਗੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਕਾਂਗਰਸ ਸਰਕਾਰ ਵੀ ਆਵਾਂਗੇ।
ਅੱਜ ਹੁਣ ਕਿਹੜੇ ਮੁੱਦਿਆਂ ਤੇ ਇਸ ਵਾਰ ਤੁਸੀਂ ਚੋਣ ਮੈਦਾਨ
ਅਸੀਂ ਇੱਕ ਤਾਂ ਜਿਹੜਾ ਸਾਰੇ ਸਾਡੇ ਵਾਰਡ ਦੇ ਵਿੱਚ ਡਰੇਨੇਜ ਸਿਸਟਮ ਨਹੀਂ ਸਹੀ ਹੈ। ਸੀਵਰੇਜ ਦੇ ਪਾਣੀ ਜਿਹੜੇ ਆ ਗਲੀਆਂ ਦੇ ਜਾਮ ਖੜੇ ਰਹਿੰਦੇ ਆ। ਜੇ ਅਸੀਂ ਸੀਵਰੇਜ ਪਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿਸੇ ਦੇ ਘਰ ਨੀਵੇਂ ਹੋ ਜਾਣਗੇ। ਅਸੀਂ ਡਰੇਨੇਜ ਸਿਸਟਮ ਜਿਹੜਾ ਉਹਨੂੰ ਸੁਧਾਰਾਂਗੇ, ਰੇਨ ਵਾਟਰ ਹਾਰਵੈਸਟਿੰਗ ਸਿਸਟਮ ਜਿਹੜਾ ਉਹ ਆਪਣੇ ਸਾਰੇ ਵਾਰਡ ਦੇ ਵਿੱਚ ਕਰਾਵਾਂਗੇ।
ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਿਹੜੇ ਉਪਰਾਲੇ ਤੇ ਕਿਹੜੀ ਮਿਹਨਤ ਤੇ ਕਿਵੇਂ ਡੋਰ ਟੂ ਡੋਰ ਹੋ ਰਿਹਾ?
ਸਾਡਾ ਕਾਂਗਰਸ ਪਾਰਟੀ ਦੇ ਨਾਲ ਬਹੁਤ ਪੁਰਾਣਾ ਸੰਬੰਧ ਹੈ ਔਰ ਸਾਡੀ ਦਿਲੀ ਇੱਛਾ ਹੈ ਕਿ ਸੈਂਟਰ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਸਰਕਾਰ ਹੁਣ ਬੰਨੀ ਬੰਨੀ ਹੈ, ਤੇ ਸੈਂਟਰ ਦੇ ਵਿੱਚ ਵੀ ਜਿਹੜਾ ਹੈ ਉਹ ਕਾਂਗਰਸ ਦੀ ਸਰਕਾਰ ਆਵੇ, ਕਿਉਂਕਿ ਕਾਂਗਰਸ ਸਰਕਾਰ ਦੇ ਵਿੱਚ ਗਰੀਬਾਂ ਦੀ, ਮਜ਼ਲੂਮਾਂ ਦੀ ਤੇ ਮਜ਼ਦੂਰਾਂ ਦੀ ਜਿਹੜੀ ਹੈ ਉਹ ਹਮੇਸ਼ਾ ਹੀ ਮਦਦ ਕੀਤੀ ਜਾਂਦੀ ਹੈ।
ਮੇਅਰ ਬਣਾ ਇਸ ਵਾਰ ਫਿਰ ਆਪਣਾ?
ਬਿਲਕੁਲ ਜੀ, ਜਿਸ ਤਰ੍ਹਾਂ ਦਾ ਮਾਹੌਲ ਹੈ, ਉਹ ਜਿਹੜਾ ਸਾਡਾ ਜਿਹੜਾ ਮੇਅਰ ਬਣਨਾ ਜਿਹੜਾ ਉਹ ਬੜੀ ਚੰਗੀ ਤਰ੍ਹਾਂ ਨਜ਼ਰ ਆ ਰਿਹਾ।
ਅੱਜ ਲੋਕਾਂ ਦੇ ਵਿੱਚ ਗਏ ਆ, ਕਿੱਦਾਂ ਦੀਆਂ ਲੋਕਾਂ ਦਾ ਰਿਸਪੌਂਸ ਰਿਹਾ?
ਤੁਹਾਡੇ ਸਾਹਮਣੇ ਹੀ ਹੈ ਸਾਰਾ ਸਾਡਾ,
ਕੋਈ ਨਹੀਂ ਕੋਈ।
ਉਹ ਤੁਹਾਡੇ ਸਾਹਮਣੇ ਹੀ ਹੈ। ਜਿੰਨੀਆਂ ਵੀ ਬੀਬੀਆਂ ਭੈਣਾਂ ਮੇਰੀਆਂ ਮਾਤਾਵਾਂ ਸਾਰੀਆਂ ਸਾਡੇ ਨਾਲ ਹੁੰਗਾਰਾ ਜਿਹੜਾ ਦੇ ਰਹੀਆਂ ਨੇ, ਕਿਉਂਕਿ ਇਸ ਸਰਕਾਰ ਨੇ ਕੀਤਾ ਕੀ ਹੈ ਤੁਸੀਂ ਸੁਣਿਆ ਹੀ ਹੈ। ਬੀਬੀਆਂ ਕੀ ਕਹਿੰਦੀਆਂ, ਹੇਰਾ ਫੇਰੀ 420 ਝਾੜੂ ਵਾਲੀ ਸਰਕਾਰ ਨੇ ਕੀਤਾ ਕੀ?
ਓਕੇ,
ਕਿਉਂਕਿ 36 ਮਹੀਨੇ ਹੋ ਗਏ ਹੈ ਹਜ਼ਾਰ ਹਜ਼ਾਰ ਰੁਪਏ ਦੇ ਲਾਰੇ ਲਾਉਂਦਿਆਂ ਨੂੰ ਇਹਨਾਂ ਨੂੰ। ਸਰਕਾਰ ਜਾਣ ਵਾਲੀ ਵੀ ਹੋ ਗਈ ਹੈ ਤੇ ਹਾਲੇ ਇਹਨਾਂ ਕੋਲੋਂ 1000 ਵੀ ਨਹੀਂ ਦਿੱਤਾ ਗਿਆ। ਤੇ ਇਹਨਾਂ ਨੇ ਕਾਰਡ ਵੀ ਕੱਟ ਦਿੱਤੇ ਹੈ ਲੋਕਾਂ ਦੇ। ਕਹਿੰਦੇ ਸੀ ਅਸੀਂ ਆਟਾ ਘਰੇ ਪਹੁੰਚਾਵਾਂਗੇ, ਆਟਾ ਘਰੇ ਕੀ ਪਹੁੰਚਾਉਣਾ, ਕਣਕ ਹੀ ਨਹੀਂ ਮਿਲਦੀ, ਬੱਤੀ ਆਉਂਦੀ ਨਹੀਂ। ਜੇਕਰ ਬੱਤੀ ਫ੍ਰੀ ਦਿੱਤੀ ਹੈ ਤੇ ਜੇ ਮੀਂਹ ਆਉਣ ਲੱਗਦਾ ਤੇ ਮੀਂਹ ਬਾਅਦ ਚ ਆਉਂਦਾ ਤੇ ਲਾਈਟਾਂ ਪਹਿਲਾਂ ਬੰਦ ਹੋ ਜਾਂਦੀਆਂ, ਤੇ ਉਹਦੇ ਨਾਲ ਜਿਹੜਾ ਸਾਡੇ ਇਲਾਕੇ ਦਾ ਜਿਹੜਾ ਸੀਵਰੇਜ ਸਿਸਟਮ ਹੈ ਉਹ ਸਾਰਾ ਫੇਲ ਹੋ ਜਾਂਦਾ।
ਧੰਨਵਾਦ। ਪੰਜੇ ਦਾ ਚੋਣ ਪ੍ਰਚਾਰ ਕਰ ਰਹੇ ਹੋ, ਕਿਹੜੇ ਮੁਹੱਲੇ ਦੇ ਵਿੱਚ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਰਡ-11 ਮਾਇਆਪੁਰੀ ਟਿੱਬਾ ਰੋਡ।
ਘਰ ਘਰ ਜਾ ਰਹੇ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੇ ਕੀ ਕਹਿਣਾ?
ਘਰ ਘਰ।
ਭਾਈ ਬੰਦ ਕਰੀ ਦੋ।
ਤੁਹਾਨੂੰ ਤਾਂ ਰਿਸਪੌਂਸ ਖੁਦ ਹੀ ਨਜ਼ਰ ਆਉਂਦਾ ਹੋਏਗਾ, ਸਾਨੂੰ ਕਿੰਨੀ ਪਬਲਿਕ ਜੁੜੀ ਹੋਈ ਹੈ। ਸਾਨੂੰ ਕਿਸੇ ਨੂੰ ਕਹਿਣਾ ਨਹੀਂ ਪੈਂਦਾ, ਸਾਨੂੰ ਪਬਲਿਕ ਕਹਿੰਦੀ ਅਸੀਂ ਜਿੱਤਣਾ ਤੇ ਜਿਤਾਉਣਾ, ਸਿਰਫ ਪੰਜੇ ਨੂੰ ਹੀ ਵੋਟ ਪਾ ਕੇ ਜਿਤਾਉਣਾ ਹੈ। ਕਿਉਂਕਿ
ਪਿਛਲੀ ਵਾਰ ਮਹਿਲਾਵਾਂ ਨੂੰ 1000 ਰੁਪਏ ਦਾ ਲਾਲਚ ਦਿੱਤਾ ਗਿਆ,
ਉਹ ਸਿਰਫ ਅਸੀਂ ਨਹੀਂ ਲਾਇਆ, ਕਾਂਗਰਸ ਨੇ ਨਹੀਂ ਕੀਤਾ ਸੀ, ਉਹ ਆਮ ਆਦਮੀ ਨੇ ਪਾਰਟੀ ਨੇ ਕੀਤਾ ਸੀ। ਤਾਂ ਹੀ ਉਹ ਕਹਿ ਰਹੇ ਚਲ ਹਾਂਜੀ, ਆਮ ਆਦਮੀ ਪਾਰਟੀ ਕਹਿ ਰਹੀ ਆ ਅਸੀਂ ਜੀ ਜਿੱਤਾਂਗੇ ਜੀ, ਜਿਤਾਵਾਂਗੇ, ਅਸੀਂ ਜਨਾਨੀਆਂ ਨੂੰ ਵੋਟਾਂ ਦੇਵਾਂਗੇ ਜੀ, ਵੀ ਜਨਾਨੀਆਂ ਤੋਂ ਅਸੀਂ ਪੈਸੇ ਪਾਵਾਂਗੇ। ਕੀ ਆਇਆ? ਕੁਛ ਨਹੀਂ ਆਇਆ। ਅਸੀਂ ਜੀ ਉਹਨਾਂ ਨੂੰ ਲਾਈਟਾਂ 24 ਘੰਟੇ ਮਿਲਣਗੀਆਂ, ਕੀ ਮਿਲਿਆ? ਕੁਛ ਨਹੀਂ ਮਿਲਿਆ।
ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜੀ ਜਾ ਰਹੀ ਹੈ ਜਿਹੜੀ ਤੁਹਾਡੇ?
ਅਸੀਂ ਸਿਰਫ ਅਸੀਂ ਪਬਲਿਕ ਦੇ ਲਈ ਅਸੀਂ ਚੋਣਾਂ ਲੜ ਰਹੇ ਨੇ। ਅਸੀਂ ਉਹ ਵੀ ਪਬਲਿਕ ਲਈ ਤਾਂ ਚੋਣਾਂ ਲੜ ਰਹੇ, ਪਬਲਿਕ ਦੀ ਗਲੀਆਂ ਜਿਹੜੀਆਂ ਮੀਂਹ ਬਾਅਦ ਚੋਂ ਆਉਂਦਾ ਹੈ, ਪਾਣੀ ਗਲੀਆਂ 'ਚ ਪਹਿਲਾਂ ਭਰਿਆ ਹੁੰਦਾ, ਪਬਲਿਕ ਬੜੀ ਪਰੇਸ਼ਾਨ ਆ। ਇਹਨਾਂ ਨੇ ਅੱਜ ਤੱਕ ਨਾ ਕੁਛ ਕੀਤਾ ਹੈ, ਨਾ ਇਹਨਾਂ ਨੇ ਕਿਸੇ ਨੇ ਕਰਨ ਦਿੱਤਾ ਹੈ। ਕਰ ਕੌਣ ਰਹੀ? ਸਿਰਫ ਸਾਡੀ ਕਾਂਗਰਸ ਸਰਕਾਰ, ਸਾਡੇ ਸੰਜੇ ਤਲਵਾਰ ਜੀ ਨੇ ਜੋ ਕੀਤਾ ਸਿਰਫ ਉਹਨਾਂ ਨੇ ਹੀ ਕੀਤਾ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਅਸੀਂ ਜਿੱਤਾਂਗੇ ਕਾਂਗਰਸ ਨੂੰ, ਜਿਤਾਵਾਂਗੇ ਕਾਂਗਰਸ ਨੂੰ। ਅਸੀਂ ਸਾਰੀ ਪਬਲਿਕ ਦੇ ਜਿੰਨੇ ਵੀ ਉਹਨਾਂ ਦੇ ਹੈਗੇ ਆ, ਅਸੀਂ ਉਹਨਾਂ ਸਾਰੇ ਕੰਮ ਪੂਰੇ ਕਰਨੇ ਨੇ,
ਅੱਜ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਨੱਚ ਟੱਪ ਕੇ ਖੁਸ਼ੀ ਮਨਾਈ ਜਾ ਰਹੀ ਹੈ ਜੀ।
ਕਿਉਂਕਿ ਸਾਨੂੰ ਪਤਾ ਹੈ ਸਾਰੀ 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 ਜਨਤਾ ਸਾਡੇ ਨਾਲ ਹੈ, ਸਾਨੂੰ ਹੀ ਜਿਤਾਉਣਾ ਹੈ ਉਹਨਾਂ ਨੇ। ਤੇ ਤਾਂ ਹੀ ਸਾਰੀ ਜਨਤਾ ਖੁਦ ਹੀ ਨੱਚ ਟੱਪ ਰਹੀ ਹੈ। ਤੇ ਵੋਟ ਕਿਹਨੂੰ ਪਾਣੀ ਹੈ? ਵੋਟ ਕਿਹਨੂੰ ਪਾਣੀ ਹੈ? ਪੰਜੇ ਨੂੰ ਪਾਣੀ ਹੈ। ਜਿੱਤਾਂਗੇ, ਜਿਤਾਵਾਂਗੇ, ਵੋਟ ਪੰਜੇ ਨੂੰ ਪਾਵਾਂਗੇ। ਜਿੱਤਾਂਗੇ, ਜਿਤਾਵਾਂਗੇ, ਵੋਟ ਪੰਜੇ ਤੇ ਲਾਵਾਂਗੇ।
ਮੈਂ ਤੁਹਾਨੂੰ ਨਹੀਂ ਕਰਨਾ ਜਿਹਨੂੰ
ਆ ਗਿਆ ਵੀ ਆ ਗਿਆ, ਪੰਜੇ ਵਾਲਾ ਆ ਗਿਆ, ਛਾ ਗਿਆ ਵੀ ਛਾ ਗਿਆ, ਪੰਜੇ ਵਾਲਾ ਛਾ
ਮੈਂ ਬੋਲਿਆ ਬਹੁਤ।
ਮੈਂ ਹੁਣ ਕੀ ਬੈਠਾ।
ਗਿਆ।
ਕੀ ਕਹਿਣਾ ਚਾਹੁੰਦੇ ਹੋ ਅੱਜ ਵਾਰਡ ਦੇ ਵਿੱਚ ਚੋਣ ਦਾ ਅੱਜ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਸਰਕਾਰ ਆਵੇ, ਸਾਨੂੰ ਸੁੱਖ ਮਿਲੇ, ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਹੋਰ। ਬਾਕੀ ਸਾਨੂੰ ਜਿਹੜੀਆਂ ਸਾਡੀਆਂ ਕਮੀਆਂ ਨੇ ਉਹ ਪੂਰੀਆਂ ਕਰਨ।
ਕਿਹੜੀਆਂ ਦਿੱਕਤਾਂ ਦਾ ਪਹਿਲਾਂ ਸਾਹਮਣਾ ਕਰਨਾ ਪੈ ਗਿਆ ਸਰਕਾਰਾਂ ਨੂੰ?
ਸਾਹਮਣਾ ਇਹ ਕਰਨਾ, ਹੁਣ ਤਾਂ ਸਾਡੀਆਂ ਗਲੀਆਂ ਵੀ ਉਹਨਾਂ ਨੇ ਬਣਾਈਆਂ ਜੀ, ਕਾਂਗਰਸ ਨੇ ਹੀ ਬਣਾਈਆਂ ਗਲੀਆਂ ਵੀ, ਨਾਲੀਆਂ ਵੀ, ਜੋ ਵੀ ਸੜਕਾਂ ਵੀ ਸਾਰੀ ਕਾਂਗਰਸ ਨੇ ਹੀ ਬਣਾਈਆਂ। ਹੁਣ ਵੀ ਸਾਨੂੰ ਉਮੀਦ ਹੈ ਕਿ ਕਾਂਗਰਸ ਹੀ ਸਾਡੀ ਕਰੂਗੀ।
ਇੰਨੇ ਟਾਈਮ ਤੋਂ ਪੈਨਸ਼ਨ ਮਿਲਦੀ ਹੁੰਦੀ ਹੈ, ਹੁਣ ਇਸ ਵਾਰ ਕਦੀ ਆਈ ਕਿਸੇ ਨੂੰ?
ਕਿੱਥੇ ਜੀ, ਕਿੱਥੇ ਮਿਲਦੀ ਹੈ? ਮਿਲਦੀ ਹੋਈ ਨਹੀਂ। ਕਣਕਾਂ ਦੇ ਕਾਟ ਕੱਟਤੇ, ਪੈਨਸ਼ਨਾਂ ਕੱਟ ਬੰਦ ਕਰਤੀਆਂ। 1000 ਰੁਪਏ ਦਾ ਵਾਅਦਾ ਕੀਤਾ ਸੀ ਜਨਾਨੀਆਂ ਨੇ, ਭੱਜ ਭੱਜ ਕੇ, ਭੱਜ ਭੱਜ ਕੇ ਆਪਣੇ ਬਣਾਏ ਬੈਂਕ ਦੇ ਅਕਾਊਂਟ ਖੋਲ੍ਹ ਲਿਆ।
ਉਹਨੇ ਵਿਆਹ ਕਰਾ ਲਿਆ, ਆਪਣੀ ਘਰ ਵਾਲੀ ਦੇਈ ਜਾਂਦਾ ਦੂਜੀ ਨੂੰ। ਭਗਵੰਤ ਮਾਨ ਨੇ ਉਹਨੇ ਵਿਆਹ ਕਰਾ ਲਿਆ, ਉਹ ਜਿਹੜਾ ਹਜ਼ਾਰ ਹਜ਼ਾਰ ਬੀਬੀਆਂ ਦਾ ਆਪਣੇ ਘਰ ਵਾਲੀ ਨੂੰ ਦੇਈ ਜਾਂਦਾ। ਹੈਂ, ਉਹ ਆਪਣੇ ਘਰ ਵਾਲੀ ਨੂੰ ਦੇਈ ਜਾਂਦਾ। ਇੱਕ ਨਿਆਣਾ ਇੱਧਰ ਆ, ਦੋ ਉੱਧਰ ਆ, ਪਾਲੂਗਾ ਕਿੱਦਾਂ? ਏਦਾਂ ਹੀ ਪਾਲਣੇ ਆ।
ਤੇ ਫਿਰ ਹੁਣ ਪ੍ਰੋਬਲਮ ਤਾਂ ਖੜੀ ਹੋ ਗਈ ਨਾ।
ਸਾਨੂੰ ਕਾਹਦੀ, ਅਸੀਂ ਆਪਣੇ ਪੰਜਾ ਜਿਤਾਵਾਂਗੇ, ਸਾਰੇ ਦੁੱਖ ਦੂਰ ਕਰਾਵਾਂਗੇ।
ਹਾਂਜੀ,
ਪੰਜਾ ਜਿਤਾਵਾਂਗੇ, ਸਾਰੇ ਦੁੱਖ ਦੂਰ ਕਰਾਵਾਂਗੇ।
ਅੱਜ ਕਿਹੜੇ ਮੁਹੱਲੇ ਵਿੱਚ ਡੋਰ ਟੂ ਡੋਰ ਕੀਤਾ ਹੈ?
ਇਹ ਸਾਰੇ ਏਰੀਆ ਸ਼ਕਤੀ ਨਗਰ।